ਅੱਜ ਪੰਜਾਬ ਦੇ ਬੇਰੁਜ਼ਗਾਰਾਂ ਨਾਲ ਬੜੀ ਮਾੜੀ ਹੋਈ। ਪੰਜਾਬ ਦੇ ਬੇਰੁਜ਼ਗਾਰ ਅੱਜ ਚੰਡੀਗੜ੍ਹ 'ਚ ਬੜੀਆਂ ਵੱਡੀਆਂ ਆਸਾਂ ਲੈ ਕੇ ਸਰਕਾਰ ਨਾਲ ਮੀਟਿੰਗ ਕਰਨ ਆਏ ਸੀ। ਬੇਰੁਜ਼ਗਾਰਾਂ ਦੀ ਅੱਜ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨਾਲ ਪੰਜਾਬ ਸਕੱਤਰੇਤ ਵਿਖੇ ਮੀਟਿੰਗ ਸੀ, ਪਰ ਮੌਕੇ ਤੇ ਆ ਕੇ ਜਦੋਂ ਮੀਟਿੰਗ ਨਾ ਹੋਈ ਤੇ ਬੇਰੁਜ਼ਗਾਰਾਂ ਦੇ ਦਿਲ ਟੁੱਟ ਗਏ। ਦਰਅਸਲ ਬੇਰੁਜ਼ਗਾਰ ਸਾਂਝਾ ਮੋਰਚਾ ਪਿਛਲੇ ਲੰਬੇ ਸਮੇਂ ਤੋਂ ਨੌਕਰੀਆਂ ਹਾਸਲ ਕਰਨ ਲਈ ਸੰਘਰਸ਼ ਕਰ ਰਿਹਾ ਔਰ ਇਸ ਮੋਰਚੇ ਵੱਲੋਂ ਪੱਚੀ ਮਈ ਨੂੰ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਪਿੰਡ ਗੰਭੀਰਪੁਰ ਵਿਖੇ ਧਰਨਾ ਮਾਰਿਆ ਸੀ, ਪ੍ਰੋਟੈਸਟ ਕੀਤਾ ਸੀ ਤੇ ਉਦੋਂ ਪੁਲਿਸ ਪ੍ਰਸ਼ਾਸਨ ਨੇ ਵਿੱਚ ਪੈ ਕੇ ਬੇਰੁਜ਼ਗਾਰਾਂ ਨੂੰ ਇਹ ਭਰੋਸਾ ਦੇ ਕੇ ਸ਼ਾਂਤ ਕੀਤਾ ਸੀ ਕਿ ਉਹਨਾਂ ਦੀ ਜਲਦੀ ਸਿੱਖਿਆ ਮੰਤਰੀ ਹਰਜੋਤ ਬੈਂਸ ਨਾਲ ਮੀਟਿੰਗ ਕਰਵਾਈ ਜਾਵੇਗੀ। ਸੋ ਉਸੇ ਤਹਿਤ ਅੱਜ ਪੰਜ ਜੂਨ ਨੂੰ ਹਰਜੋਤ ਬੈਂਸ ਨਾਲ ਬੇਰੁਜ਼ਗਾਰ ਸਾਂਝਾ ਮੋਰਚੇ ਦੀ ਮੀਟਿੰਗ ਤੈਅ ਕੀਤੀ ਸੀ। ਬਕਾਇਦਾ ਬੇਰੁਜ਼ਗਾਰਾਂ ਨੂੰ, ਉਹਨਾਂ ਦੀ ਲੀਡਰਸ਼ਿਪ ਨੂੰ ਇਸ ਮੀਟਿੰਗ ਦਾ ਲਿਖਤੀ ਪੱਤਰ ਵੀ ਗਿਆ ਸੀ ਔਰ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਬੈਨਰ ਹੇਠ ਸੰਘਰਸ਼ ਕਰ ਰਹੀਆਂ ਪੰਜ ਜਥੇਬੰਦੀਆਂ, ਜਿਹਦੇ ਵਿੱਚ ਬੀਐਡ ਟੈਟ ਪਾਸ ਬੇਰੁਜ਼ਗਾਰ ਅਧਿਆਪਕ ਯੂਨੀਅਨ, ਇਸੇ ਤਰ੍ਹਾਂ ਓਵਰੇਜ ਬੇਰੁਜ਼ਗਾਰ ਯੂਨੀਅਨ, ਬੇਰੁਜ਼ਗਾਰ multipurpose health worker union, B Ed math science TET pass ਬੇਰੁਜ਼ਗਾਰ ਯੂਨੀਅਨ, ਇਸੇ ਤਰ੍ਹਾਂ art and craft TET pass ਬੇਰੁਜ਼ਗਾਰ ਅਧਿਆਪਕ ਯੂਨੀਅਨ, ਇਹਨਾਂ ਯੂਨੀਅਨ ਦੀ ਸਮੁੱਚੀ ਲੀਡਰਸ਼ਿਪ ਬਹੁਤ ਆਸਾਂ ਲੈ ਕੇ ਅੱਜ ਚੰਡੀਗੜ੍ਹ ਪੁੱਜੀ ਔਰ ਚੰਡੀਗੜ੍ਹ ਜਦੋਂ ਪੰਜਾਬ ਸਕੱਤਰੇਤ ਪੁੱਜੀ ਤੇ ਪਤਾ ਲੱਗਾ ਵੀ ਮੰਤਰੀ ਸਾਹਿਬ ਤੇ ਦਫ਼ਤਰ 'ਚ ਨਹੀਂ ਕਿ ਉਹ ਹੋਰ ਰੁਝੇਵਿਆਂ 'ਚ। ਇੱਧਰ ਉੱਧਰ ਭੱਜ ਭਜਾਈ ਕਰਕੇ ਬੇਰੁਜ਼ਗਾਰ ਯੂਨੀਅਨ ਦੇ ਜਿਹੜੇ ਲੀਡਰ ਨੇ ਰਮਨ ਕੁਮਾਰ ਮਲੋਟ ਤੇ ਉਹਨਾਂ ਦੇ ਸਾਥੀ, ਉਹਨਾਂ ਨੂੰ ਇਹ ਭਿਣਕ ਪਈ ਵੀ ਸਿੱਖਿਆ ਮੰਤਰੀ ਹਰਜੋਤ ਬੈਂਸ ਪੰਜਾਬ ਭਵਨ ਵਿੱਚ ਨੇ, ਉੱਥੇ ਇੱਕ ਸਮਾਗਮ ਵਿੱਚ ਸ਼ਾਮਲ ਨੇ ਔਰ ਇਹ ਸਾਰੀ ਬੇਰੁਜ਼ਗਾਰਾਂ ਦੀ ਲੀਡਰਸ਼ਿਪ ਜਿਹੜੀ ਹੈ ਉਹ ਪੰਜਾਬ ਭਵਨ ਦੇ ਗੇਟ ਕੋਲ ਖੜ੍ਹ ਗਈ ਵੀ ਜਦੋਂ ਬਾਹਰ ਨਿਕਲਣਗੇ ਫਰਿਆਦ ਕਰਾਂਗੇ। ਜਦੋਂ ਹਰਜੋਤ ਬੈਂਸ ਉਹਨਾਂ ਦੀ ਗੱਡੀ ਪੰਜਾਬ ਭਵਨ ਚੋਂ ਬਾਹਰ ਨਿਕਲੀ ਤੇ ਫਿਰ ਬੇਰੁਜ਼ਗਾਰਾਂ ਨੇ ਉਹਨਾਂ ਨੂੰ ਹੱਥ ਮਾਰ ਕੇ ਰੁਕਣ ਦਾ ਤਰਲਾ ਮਾਰਿਆ, ਪਰ ਉਹ ਅੱਗੇ ਲੰਘ ਗਏ, ਜਿਹਦੇ ਰੋਸ ਵਜੋਂ ਬੇਰੁਜ਼ਗਾਰ ਜਿਹੜੇ ਭੜਕ ਪਏ ਵੀ ਉਹਨਾਂ ਨੂੰ ਪਹਿਲਾਂ ਚੰਡੀਗੜ੍ਹ ਸੱਦਿਆ ਔਰ ਚੰਡੀਗੜ੍ਹ ਸੱਦ ਕੇ ਤੇ ਬੇਰੰਗ ਮੋੜਤਾ, ਉਹਨਾਂ ਨਾਲ ਮੀਟਿੰਗ ਨਹੀਂ ਕੀਤੀ। ਇਸ ਮੌਕੇ ਬੇਰੁਜ਼ਗਾਰ ਯੂਨੀਅਨ ਦੇ ਲੀਡਰਾਂ ਨੇ ਰੋਹ ਵਿੱਚ ਆ ਕੇ ਪੰਜਾਬ ਸਰਕਾਰ ਵੱਲੋਂ ਉਹਨਾਂ ਵਿਰੁੱਧ ਅਖਤਿਆਰ ਕੀਤੇ ਅਜਿਹੇ ਵਤੀਰੇ ਦੀ ਨਿਖੇਧੀ ਕੀਤੀ ਔਰ ਰੋਸ ਪ੍ਰਗਟ ਕੀਤਾ ਵੀ ਲਿਖਤੀ ਤੌਰ ਤੇ ਚੰਡੀਗੜ੍ਹ ਮੀਟਿੰਗ ਲਈ ਸੱਦਣ ਦੇ ਬਾਵਜੂਦ ਉਹਨਾਂ ਨਾਲ ਮੀਟਿੰਗ ਨਾ ਕਰਕੇ ਵੱਡੀ ਠੇਸ ਪਹੁੰਚਾਈ ਹੈ। ਔਰ ਇਸ ਮੌਕੇ ਲੀਡਰਸ਼ਿਪ ਨੇ ਐਲਾਨ ਕੀਤਾ ਕਿ ਪੰਦਰਾਂ ਜੂਨ ਨੂੰ ਰੋਸ ਵਜੋਂ ਲੁਧਿਆਣਾ ਵਿਖੇ ਧਰਨਾ ਤੇ ਪ੍ਰੋਟੈਸਟ ਕੀਤਾ ਜਾਵੇਗਾ। ਇਸ ਸੰਬੰਧ ਵਿੱਚ ਲੀਡਰਸ਼ਿਪ ਨੇ ਕੀ ਐਲਾਨ ਕੀਤਾ, ਤੁਸੀਂ ਖੁਦ ਵੀ ਸੁਣ ਲਵੋ।
ਸਰ, ਦੇਖੋ ਜੀ, ਆਹ ਹੈਗੇ ਆ ਆਪਣੇ ਸਿੱਖਿਆ ਮੰਤਰੀ, ਤੁਸੀਂ ਵੇਖ ਸਕਦੇ ਹੋ। ਟਾਈਮ ਸਾਢੇ ਗਿਆਰਾਂ ਦਾ ਅੱਜ ਦਾ ਦਿੱਤਾ ਹੋਇਆ ਸੀ, ਸੈਕਟਰੀਏਟ ਭੱਜ ਗਿਆ, ਮੀਟਿੰਗ ਨਹੀਂ ਕੀਤੀ। ਇੱਥੇ ਅਸੀਂ ਪੰਜਾਬ ਭਵਨ ਮਗਰ ਪਹੁੰਚੇ ਆ ਤਾਂ ਤੁਹਾਡੇ ਸਾਹਮਣੇ ਹੁਣੇ ਗੱਡੀ 'ਚ ਬੈਠ ਕੇ ਇੱਥੋਂ ਵੀ ਭੱਜ ਚੁੱਕਿਆ। ਇਹ ਇੱਥੋਂ ਦਾ ਭਗੌੜਾ ਸਿੱਖਿਆ ਮੰਤਰੀ ਹਰਜੋਤ ਬੈਂਸ ਬਣ ਚੁੱਕਿਆ, ਜੋ ਮੀਟਿੰਗਾਂ ਤੋਂ ਵੀ ਭੱਜ ਰਿਹਾ, ਤਾਂ ਮਸਲੇ ਕੀ ਹੱਲ ਕਰੂਗਾ ਬੇਰੁਜ਼ਗਾਰਾਂ ਦੇ? ਬਹੁਤ ਹੀ ਸਤਿਕਾਰਯੋਗ ਬੇਰੁਜ਼ਗਾਰ ਸਾਥੀਓ, ਜਿਵੇਂ ਕਿ ਆਪਾਂ ਅਨੰਦਪੁਰ ਪੱਚੀ ਮਈ ਨੂੰ ਜੋ ਧਰਨਾ ਲਾਇਆ ਸੀਗਾ, ਤਾਂ ਉਸ ਦੇ ਸੰਬੰਧ ਦੇ ਵਿੱਚ ਜਿਹੜਾ ਅਨੰਦਪੁਰ ਪ੍ਰਸ਼ਾਸਨ ਆ, ਉਹਨਾਂ ਵੱਲੋਂ ਪੰਜ ਮਈ ਦੀ ਆਪਾਂ ਨੂੰ ਜਿਹੜਾ ਲਿਖਤੀ ਮੀਟਿੰਗ ਦਿੱਤੀ ਗਈ ਸੀ। ਇੱਥੇ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਆਗੂ ਸਾਹਿਬਾਨ ਪਹੁੰਚੇ ਸੀ ਮੀਟਿੰਗ ਕਰਨ ਲਈ, ਪਰ ਬੜੇ ਦੁੱਖ ਦੀ ਗੱਲ ਹੈ ਕਿ ਮੰਗਾਂ ਆਪਣੀਆਂ ਮੰਨਣੀਆਂ ਜਾਂ ਉਸ ਦੇ ਪ੍ਰਤੀ ਜਿਹੜਾ ਹੈਗਾ ਇਹਨਾਂ ਦਾ ਰਵੱਈਆ ਪੋਜ਼ਿਟਿਵ ਹੋਣਾ ਤਾਂ ਬੜੇ ਦੂਰ ਦੀ ਗੱਲ ਹੈ ਕਿ ਸਿੱਖਿਆ ਮੰਤਰੀ ਜੀ ਦਾ ਇੱਕ ਨਾਂ ਬਣ ਚੁੱਕਿਆ ਕਿ ਮੀਟਿੰਗਾਂ ਤੋਂ ਭੱਜਣ ਵਾਲਾ ਮੰਤਰੀ, ਤਾਂ ਉਹ ਅੱਜ ਫੇਰ ਮੀਟਿੰਗ ਤੋਂ ਭੱਜ ਚੁੱਕਿਆ ਹੈ। ਮੀਟਿੰਗ ਦੇ ਕੇ ਇੱਥੇ ਪਹੁੰਚ ਕੇ ਵੀ ਉਹਨੇ ਮੀਟਿੰਗ ਕਰਨ ਤੋਂ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਨਾਲ ਨਾ ਕਰ ਦਿੱਤੀ ਹੈ। ਤਾਂ ਤੁਸੀਂ ਆਪੇ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜਾ ਬੰਦਾ ਮੀਟਿੰਗਾਂ ਤੋਂ ਭੱਜ ਰਿਹਾ ਤੇ ਉਹਦੇ ਕੋਲ ਆਪਾਂ ਨੂੰ ਦੇਣ ਦੇ ਲਈ ਕੁਝ ਵੀ ਹੈ ਨਹੀਂ, ਨਾ ਕੋਈ ਉਹਦੇ ਕੋਲ ਭਰਤੀ ਹੈਗੀ ਇਹਦਾ ਮਤਲਬ ਆਪਣੇ ਲਈ। ਬਾਕੀ ਮੰਗਾਂ ਤਾਂ ਬਹੁਤ ਦੂਰ ਦੀ ਗੱਲ ਹੈ, ਜਿੰਨਾ ਚਿਰ ਭਰਤੀ ਦੀ ਗੱਲ ਨਹੀਂ ਆਉਂਦੀ। ਤਾਂ ਇਸ ਕਰਕੇ ਜਿਹੜਾ ਹੈਗਾ ਬਹੁਤ ਹੀ ਮਾੜੀ ਗੱਲ ਹੈ ਕਿ ਇੰਨੀ ਦੂਰੋਂ ਆ ਕੇ ਖੱਜਲ ਖਰਾਬ ਹੋ ਕੇ ਇੱਥੇ ਆ ਕੇ ਇਹ ਪਤਾ ਲੱਗਦਾ ਕਿ ਮੰਤਰੀ ਸਾਹਿਬ ਕਹਿੰਦੇ ਆ ਕਿ ਮੈਂ ਬਹੁਤ ਹੀ ਜ਼ਿਆਦਾ ਰੁਝੇਵਿਆਂ 'ਚ ਹੈ, ਤਾਂ ਮੇਰੇ ਕੋਲ ਮੀਟਿੰਗ ਕਰਨ ਦਾ ਸਮਾਂ ਹੈ ਨਹੀਂਗਾ।
ਤਾਂ ਬਹੁਤ ਹੀ ਸਤਿਕਾਰਯੋਗ ਸਾਥੀਓ, ਲਗਭਗ ਤੁਸੀਂ ਸੁਣ ਹੀ ਲਿਆ ਰਮਨ ਮਲੋਟ ਤੋਂ। ਤਾਂ ਸਾਥੀਓ, ਜਿਹੜਾ ਰਵੱਈਆ ਤੁਸੀਂ ਦੇਖ ਰਹੇ ਹੋ ਸਿੱਖਿਆ ਮੰਤਰੀ ਦਾ, ਬਿਲਕੁਲ ਨਿੰਦਣਯੋਗ ਹੈ। ਆ ਸਿੱਖਿਆ ਮੰਤਰੀ ਨੇ ਆਪਣੇ ਸੈਕਟਰੀਏਟ ਆ ਕੇ ਤਾਂ ਵਾਪਸ ਚਲਾ ਜਾਣਾ, ਤਾਂ ਮੀਟਿੰਗ ਨਾ ਲੈਣਾ ਤਾਂ ਬਹੁਤ ਮੰਦਭਾਗਾ ਹੈ। ਸਾਥੀਓ, ਸਰਕਾਰ ਕੋਲ ਕੁਝ ਨਹੀਂ ਹੈਗਾ, ਸਿੱਖਿਆ ਮੰਤਰੀ ਕੋਲ ਕੁਝ ਨਹੀਂ ਹੈਗਾ। ਤਾਂ ਇਸੇ ਤਰ੍ਹਾਂ ਤੁਸੀਂ ਲਗਾਤਾਰ ਅਗਲੇ ਧਰਨੇ ਦਾ ਜਿਹੜਾ ਕਾਲ ਦਿੱਤੀ ਪੰਦਰਾਂ ਤਰੀਕ ਨੂੰ ਲੁਧਿਆਣੇ, ਤੁਸੀਂ ਸਾਰਿਆਂ ਨੇ ਇਸ ਵਾਰ ਵੱਡੇ ਪੱਧਰ ਤੇ ਘਰੋਂ ਨਿਕਲਣਾ ਹੈ, ਹੜ੍ਹ ਦਾ ਰੂਪ ਧਾਰਨ ਕਰਨਾ ਹੈ। ਤਾਂ ਸਾਥੀਓ, ਇਹ ਜਦੋਂ ਤੱਕ ਆਪਾਂ ਇਹਨਾਂ ਦਾ ਜਲੂਸ ਨਹੀਂ ਕੱਢਿਆ।